ਲੋਅ ਦੇ ਉੱਤੇ ਬਿਠਾ ਕੇ, ਤੱਤੀ ਸੀਸ ਤੇ ਰੇਤ ਪਵਾ ਕੇ, ਪਾਪੀ ਤਰਸ ਨੀ ਖਾਇਆ। ਗੁਰੂ ਅਰਜਨ ਦੇਵ ਪਿਆਰੇ ਨੂੰ ਤੱਤੀ ਲੋਅ ਤੇ ਗਿਆ ਬਿਠਾਇਆ। ਗੁਰੂ ਅਰਜਨ ਦੇਵ ਪਿਆਰੇ ਨੂੰ ਤੱਤੀ ਤਵੀ ਤੋਂ ਬਾਅਦ ਗੁਰੂ ਜੀ ਸ਼ਹੀਦਾਂ ਦੇ ਸਰਤਾਜ ਗੁਰੂ ਗੁਰੂ ਅਰਜਨ ਦੇਵ ਕਹਾਇਆ। ਗੁਰੂ ਅਰਜਨ ਦੇਵ ਪਿਆਰੇ ਨੂੰ ਤੱਤੀ ਲੋਅ ਤੇ ਗਿਆ ਬਿਠਾਇਆ। ਗੁਰੂ ਅਰਜਨ ਦੇਵ ਪਿਆਰੇ ਨੂੰ। ਟੰਗਾਂ ਦੇ ਨਰਵੈਲ ਦਾ ਕਹਿਣਾ, ਪਾਪੀਓ ਤੁਹਾਡਾ ਕੁਝ ਨਹੀਂ ਰਹਿਣਾ। ਸੁਖ ਦੇਵਾ ਕਹੇ ਗਰਾਇਆ। ਗੁਰੂ ਅਰਜਨ ਦੇਵ ਪਿਆਰੇ ਨੂੰ ਤੱਤੀ ਲੋਅ ਤੇ ਗਿਆ ਬਿਠਾਇਆ। ਗੁਰੂ ਅਰਜਨ ਦੇਵ ਪਿਆਰੇ।